ਹਾਂਜੀ ਕਿਸਾਨ ਭਰਾਵੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਆ? ਸੋ ਅੱਜ ਦੋਸਤੋ ਆਪਾਂ ਤੁਹਾਡੀ ਬਹੁਤ ਹੀ ਲੰਮੇ ਸਮੇਂ ਦੀ ਡਿਮਾਂਡ ਸੀ ਤੇ ਮੇਰੀ ਜਿਹੜੀ ਸੋਚ ਸੀਗੀ ਉਹ ਇਹ ਸੀਗੀ ਦੋਸਤੋ ਕਿ ਚੰਗਾ ਮਿਲਿਆ ਲੈਣਾ ਤੇ ਮਾੜਾ ਨਹੀਂ ਉਹ ਲੈਣਾ। ਮਾੜਾ ਆਪਣੇ ਵੀ ਨੱਕ ਥੱਲੇ ਨਹੀਂ ਚੜ੍ਹਦਾ, ਤੁਹਾਨੂੰ ਅੱਗੇ ਵੀ ਕਿਹਾ। ਤੇ ਅੱਜ ਜਿਹੜਾ ਕੱਟਾ ਆਪਾਂ ਲਿਆ ਦੋਸਤੋ, ਉਹ ਬਾਈ ਸੰਧੂ ਸਿੰਘ ਅਕਾਲੀ ਦੇ ਕੋਲੋਂ ਲਿਆ ਵਾ। ਬਾਈ ਬੇਸ਼ੱਕ ਕੈਨੇਡਾ ਦੀ ਧਰਤੀ ਦੇ ਉੱਪਰ ਰਹਿਣ ਬਸੇਰਾ ਆਪਦਾ ਬਣਾਈ ਬੈਠਾ, ਪਰ ਪਿੱਛੇ ਜਿਹੜਾ ਪਸ਼ੂਆਂ ਦਾ ਰੱਖ ਰਖਾਅ ਮੈਨੇਜਮੈਂਟ ਬਹੁਤ ਹੀ ਵਧੀਆ ਕੀਤੀ ਹੋਈ ਆ। ਤੇ ਸੀਐਮ ਸਾਹਿਬ ਨਾਲ ਆਪਾਂ ਗੱਲਬਾਤ ਤੁਹਾਡੀ ਕਰਾਵਾਂਗੇ, ਜਿਹੜਾ ਇਹਨਾਂ ਪਸ਼ੂਆਂ ਨੂੰ ਨਿਰਖ ਪਰਖ ਕਰਕੇ ਆਪਣੀ ਸੇਵਾ ਸੰਭਾਲ ਕਰਦਾ ਵਾ ਤੇ ਇਹਨਾਂ ਪਸ਼ੂਆਂ ਨੂੰ ਬਾਈ ਦੇ ਘਰ ਦਾ ਹਾਰ ਸ਼ਿੰਗਾਰ ਬਣਾਈ ਬੈਠਾ ਵਾ। ਕਾਫੀ ਤਕੜੀਆਂ ਮੱਝਾਂ ਵਾ, ਤੁਸੀਂ ਦੇਖੋਗੇ ਬੋਡੀ ਸਟਰਕਚਰ ਦੀਆਂ ਵੀ ਨਹੀਂ, ਬਾਹਲੀਆਂ ਹੈਵੀ weight ਦੀਆਂ। ਬਾਕੀ ਆਪਾਂ ਲੈਂਦੇ ਆ ਜਾਣਕਾਰੀ। ਸੀਐਮ ਸਾਹਿਬ, ਜਿਹੜੀ ਆ ਇੱਕ ਨੰਬਰ ਤੇ ਮੱਝ ਆ, ਕਿੰਨਾ ਕੁ ਦੁੱਧ ਕਰਦੀ ਰਹੀ ਹੈ ਕਰਮਾਂ ਵਾਲੀ ਸੱਜਰ?
ਇਹ 18 ਕੁ ਕਿਲੋ ਦੇ ਗਈ ਆ।
ਅੱਛਾ, 18 ਕਿਲੋ ਦੇ ਗਈ ਆ, ਠੀਕ ਆ।
ਹਾਂਜੀ।
ਤੇ ਵੀਰ, ਜਿਹੜੀ ਆ 2 ਨੰਬਰ ਤੇ ਮੱਝ ਆ, ਇਹਦਾ ਆਪਾਂ ਅੱਜ ਕੱਟਾ ਤੇਰੇ ਤੋਂ ਲੈ ਕੇ ਚੱਲੇ ਹਨਾ?
ਹਾਂਜੀ। ਹਾਂਜੀ।
ਇਹ ਕੱਟਾ ਕਿਹੜੇ ਬੁੱਲ ਦਾ ਆਈ ਆ ਜਿਹੜਾ, ਮੰਨ ਲਓ ਇਹ ਮੱਝ ਬਾਰੇ ਦੱਸ ਵੀ ਮੱਝ ਕਿੱਥੋਂ ਆਈ ਪਹਿਲਾਂ?
ਮੱਝ ਭਾਈ ਜਲੰਧਰੋਂ।
ਅੱਛਾ, ਜਲੰਧਰੋਂ ਆਈ ਹੈਗੀ ਆ।
ਇੱਕ ਡਾਕਟਰ ਕੋਲੋਂ ਮੱਝ ਆਈ, ਉਹਨਾਂ ਦਾ ਫਾਰਮ ਆ ਗਾਂ ਦਾ।
ਅੱਛਾ, ਡਾਕਟਰ ਵਰੁਣ ਕੋਲੋਂ।
ਹਾਂ, ਉਹਨਾਂ ਕੋਲ ਗਾਂ ਦਾ ਆਪਣਾ ਫਾਰਮ ਉਹਨਾਂ ਦਾ।
ਅੱਛਾ, ਗਾਂ ਦਾ ਆਪਣਾ ਫਾਰਮ ਆ, ਠੀਕ ਆ।
ਉਹਨਾਂ ਨੇ ਡੰਗਰ ਦੋ ਤਿੰਨ ਡੰਗਰ ਸ਼ੌਂਕ ਨਾਲ ਰੱਖੇ ਹੁੰਦੇ ਘਰ ਦੁੱਧ ਵਾਸਤੇ।
ਤੇ ਇਹ ਫਿਰ ਜਿਹੜਾ ਆਪਣਾ ਕੱਟਾ ਆ, ਡਾਇਰੈਕਟ ਕ੍ਰੋਸਿੰਗ ਦਾ ਵੀਰੇ?
ਹਾਂਜੀ, ਡਾਇਰੈਕਟ ਕ੍ਰੋਸਿੰਗ ਦਾ ਹੀ ਆ।
ਅੱਛਾ, ਡਾਇਰੈਕਟ ਕ੍ਰੋਸਿੰਗ ਦਾ। ਤੇ ਇਹ ਮੱਝ ਨੇ ਕਿੰਨਾ ਕੁ ਪੀਕ ਲੈਵਲ ਤੱਕ ਦੁੱਧ ਦਿੱਤਾ ਆਪਣੇ ਫਾਰਮ ਤੇ?
ਹਾਂਜੀ। ਇਹ ਭਾਜੀ ਮੱਝ ਤਕਰੀਬਨ ਇਹ ਵੀ 18 ਕੁ ਤੇ ਪਹੁੰਚ ਗਈ ਸੀਗੀ।
ਅੱਛਾ,
ਤੇ ਥੋੜਾ ਜਿਹਾ ਮਤਲਬ ਕਿ ਬਿਮਾਰ ਹੋ ਗਈ ਬਾਅਦ 'ਚ ਸੱਜਰ ਸੂਈ ਕਰਕੇ ਜ਼ੋਰ ਜ਼ੋਰ ਲੱਗ ਗਿਆ ਸੀ ਮੱਝ ਦਾ।
ਠੀਕ ਆ। ਆਹ ਬੱਚਾ ਤਗੜਾ ਦਿੱਤਾ ਹੋਣਾ ਨਾ।
ਹਾਂ।
ਸੋ 17 18 ਤੇ ਮੰਨ ਲਓ ਇਹ ਮੰਨ ਲਓ ਮੱਝ 18 ਤੱਕ, 19 18 ਤੋਂ ਬਾਹਰ ਵੀ ਗਈ ਕਿ 18 ਤੱਕ ਹੀ ਰਹੀ ਆ?
18 ਤੱਕ ਕਰੀ, ਮੁੜ ਕੇ ਕਲੀ ਢਿੱਲੀ ਜਿਹੀ ਪੈ ਗਈ ਸੀ।
ਠੀਕ ਆ, ਵੀ 18 ਕਿਲੋ ਮੰਨ ਕੇ ਚੱਲੋ ਦੋਸਤੋ ਵੀ ਜਿਹੜਾ ਇਹਨੇ ਪੀਕ ਲੈਵਲ ਤੱਕ ਰੱਖਿਆ। ਤੇ ਡਾਇਰੈਕਟ ਕ੍ਰੋਸਿੰਗ ਦਾ ਇਹ ਫਿਰ ਤੁਸੀਂ ਆਪ ਕਰਾਈ ਸੀ ਡਾਇਰੈਕਟ ਹੈ ਸਟਾਰ ਤੋਂ?
ਹਾਂਜੀ।
ਠੀਕ ਆ। ਤੇ ਇਹ ਖੋਲ ਜੇ ਕਿਵੇਂ ਸਿੰਗਾਂ ਤੇ ਲਵਾ ਗਈ ਫਿਰ?
ਇਹ ਇੱਧਰ ਕੱਚੇ ਥਾਂ ਤੇ ਮੱਝਾਂ ਛੱਡੀ ਦੀਆਂ ਸੀਗੀਆਂ।
ਅੱਛਾ, ਖੁੱਲੀਆਂ।
ਇੱਧਰ ਆ ਪਾਈਪਾਂ ਲੱਗੀਆਂ ਹੁੰਦੀਆਂ ਸੀ ਤੇ ਖੁੱਲੀ ਛੱਡੀ ਦੀਆਂ ਸੀ।
ਅੱਛਾ ਅੱਛਾ
ਤੇ ਉਹ ਤੂੜੀ ਪਾਉਣ ਕਰਕੇ ਥੋੜੇ ਪੈਪ ਪੱਟਣਾ ਪਿਆ, ਨਹੀਂ ਤਾਂ ਕੱਚੇ ਥਾਂ ਤੇ ਖੁੱਲਾ ਛੱਡੀ ਦਾ ਤੇ ਇੱਧਰ ਡੰਗਰ ਇੱਕ ਦਿਨ ਛੱਡੇ ਤੇ ਲੜ ਪਈਆਂ। ਵਾਹਵਾ ਦਿਨਾਂ ਬਾਅਦ ਛੱਡੇ ਸੀਗੀ ਤੇ ਲੜ ਪਈਆਂ, ਥੋੜਾ ਸਿੰਗ ਸੰਗ ਦਾ ਹਿਲਾ ਲਈਆਂ ਇਹਨਾਂ ਨੇ।
ਅੱਛਾ ਅੱਛਾ, ਆਪਸ ਵਿੱਚ ਠੀਕ ਠੀਕ ਆ, ਠੀਕ ਆ, ਠੀਕ ਆ। ਤੇ ਅਗਲੀ ਬੂਰੀ ਫਿਰ ਕਿਵੇਂ ਆਹ? ਇਹ ਵੀ ਚੰਗੇ ਦੁੱਧ ਦੀ ਮਾਲਕਣ ਆ ਹਨਾ?
ਮੈਂ ਕਹਿੰਦਾ ਪੁੱਛੋ ਨਾ, ਇਹ ਡੰਗਰ ਸਿਰਾ ਹੀ ਆਪਣੇ ਕੋਲ ਸਾਰੇ ਹੀ।
ਠੀਕ ਆ। ਤੇ ਵੀਡੀਓ ਸੀਐਮ ਸਾਹਿਬ ਲੰਮੀ ਹੋ ਜਾਣੀ, ਆਪਾਂ ਨਾ ਦਰਸ਼ਕਾਂ ਨੂੰ ਦਿਖਾ ਦਈਏ ਜਿਹੜਾ ਕੱਟਾ ਆਪਾਂ ਤੇਰੇ ਤੋਂ ਲੈ ਕੇ ਚੱਲੇ ਆ, ਕਿਉਂਕਿ ਮੈਂ ਅੱਗੇ ਹੀ ਇਹ ਗੱਲ ਕਹਿਣਾ ਹੁੰਦਾ ਵੀ ਕੱਟਾ ਤਾਂ ਉਹੀ ਆਪਣੇ ਫਾਰਮ ਤੇ ਆਊਗਾ ਜਿਹਦੀ ਮਾਂ ਦਾ ਰਿਕਾਰਡ ਚੰਗਾ ਹੋਊ ਤੇ ਪਿਓ ਦਾ ਪਤਾ ਹੋਊਗਾ।
ਕੱਟਾ।
ਤੇ ਆਹ ਕੱਟਾ ਵਾ ਦੋਸਤੋ ਆਪਾਂ ਲਿਆ ਬਾਈ ਦੇ ਫਾਰਮ ਤੋਂ, ਸਟਾਰ ਦਾ ਡਾਇਰੈਕਟ ਕ੍ਰੋਸਿੰਗ ਦਾ ਕੱਟਾ ਆ ਤੇ ਲੰਡਾ ਪੂਰਾ ਝਲਕਦਾ ਪਿਆ ਇਹਦੇ ਵਿੱਚ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ, ਤੁਸੀਂ ਦੇਖ ਸਕਦੇ ਆ। ਤੇ ਬਾਈ ਦੇ ਫਾਰਮ ਤੇ ਚੰਗੀ ਪਨੀਰੀ ਆ, ਸੀਐਮ, ਆ ਜਿਹੜੀ ਮੈਂ ਮੱਝ ਛੱਡ ਕੇ ਗਿਆ ਸੀ ਤੇਰੇ ਕੋਲੇ, ਕਿੰਨਾ ਦੁੱਧ ਬਾਈ ਇਹਨੇ ਕੱਢਿਆ ਜਿਹੜਾ ਕੰਡੇ ਦੇ ਤੋਂ ਤੂੰ ਚੜਾਇਆ ਵਾ?
ਹਾਂਜੀ ਵੀਰੇ। 21 kilo.
21 kilo?
Net 21 kilo.
Net 21 kilo ਦੁੱਧ ਕੰਡੇ ਤੇ ਚੜ੍ਹਦੀ ਰਹੀ ਆ ਕਰਮਾਂ ਵਾਲੀ ਇਹ?
ਮੈਂ ਤਾਂ ਮਤਲਬ ਚਾਰ ਡਾਂਗਾਂ ਚੋ ਕੇ ਵੇਖਿਆ, ਤਿੰਨ ਚਾਰ ਡਾਂਗਾਂ।
ਅੱਛਾ, ਤਿੰਨ ਚਾਰ ਡੰਗ ਤੂੰ ਚੋ ਕੇ ਵੇਖਿਆ।
ਦੁੱਧ ਤੋਂ ਹਾਂ, ਦੁੱਧ ਤੋਲ ਤੋਲ ਕੇ ਮੈਂ।
ਇਸ ਟਾਈਮ ਹੁਣ ਕਿੰਨਾ ਕੁ ਹੋਊਗਾ ਇਹਦੇ ਥੱਲੇ ਵੀਰੇ?
ਇਸ ਟਾਈਮ ਵੀਰੇ ਮੇਰੇ ਹਿਸਾਬ ਨਾਲ 18 ਤੇ ਹੈਗੀ, 18 19 ਤੇ।
18 19 ਤੇ ਹਜੇ ਵੀ ਚੱਲੀ ਜਾਂਦੀ ਆ।
ਹਾਂਜੀ।
ਠੀਕ ਆ ਦੋਸਤੋ, ਇਹ ਕਹਿਣ ਨੂੰ ਤੁਹਾਨੂੰ ਹੀ ਗ੍ਰੇਡਡ ਕਹਿ ਦੋਗੇ, ਕੁਝ ਵੀ ਕਹਿ ਦੋਗੇ, ਪਰ ਹੈ ਨੀਲੀ ਟੱਚ ਆ। ਜ਼ੁਬਾਨ ਇਹਦੀ ਚੈੱਕ ਕਰਿਓ, ਜਗਾਲੀ ਕਰਦੀ ਪਈ ਆ, ਬਿਲਕੁਲ ਗੁਲਾਬੀ ਆ। ਮੱਥੇ 'ਚ ਉਵੇਂ ਜਵਾਬ ਆ, ਮੱਥੇ ਦੇ ਅੱਖਾਂ ਦੇਖੋ, ਅੱਖ 'ਚ ਵੀ ਪੂਰਾ ਨੀਲਾਪਨ ਆ। ਇਹਨੂੰ ਆਪਾਂ ਕਈਆਂ ਨੇ ਗ੍ਰੇਡਡ ਕਹਿਣਾ, ਪਰ ਸਰੀਰਕ ਪੱਖ ਤੋਂ ਇਹ ਬਿਲਕੁਲ ਨੀਲੀ ਵਾਲੀ। ਤੇ ਸੀਐਮ ਸਾਹਿਬ, ਆ ਫਿਰ ਜਿਹੜੀਆਂ ਝੋਟੀਆਂ ਦੇ ਗਿਆ ਮੈਂ, ਕਰਾਤੀਆਂ ਸੀ ਕਿ ਨਹੀਂ?
ਨਹੀਂ ਵੀਰੇ, ਰਹਿੰਦੀ ਹਲੇ, ਕਰਦਾ ਸਰਪੰਚ ਵਾ 5 ਮਿੰਟ ਮੈਂ ਤੋਂ ਸ਼ੁਰੂ।
ਅੱਛਾ, ਮੰਨ ਲਓ ਇਹ ਝੋਟੀ ਫਿਰ ਕਰਾਈ ਨਹੀਂ ਹਜੇ ਹੈ?
ਨਹੀਂ ਵੀਰੇ।
ਠੀਕ ਆ, ਤੇ ਇਹ ਝੋਟੀ ਨੂੰ ਹੁਣ ਕੀ ਪਾ ਰਿਹਾ ਫਿਰ ਹੁਣ?
ਹੁਣ ਰੈਪਰੋਮੈਨ ਚਾਰ ਨੇ, 2-3 ਦਿਨ ਮਤਲਬ ਦਵਾਈ ਭਰਾਈ ਵੀ, ਅਗਲੇ 2-3 ਦਿਨਾਂ ਨੂੰ ਹੀਟ ਚ ਆ ਜਾਣਾ ਇਹਨੇ।
ਠੀਕ ਆ। ਤੇ ਇਹਨੂੰ ਦੂਸਰਾ ਹੁਣ ਬਹੁਤੀ ਲੰਮੀ ਨਾ ਕਰੀਏ, ਹੁਣ weight ਵੂਟ ਚੰਗਾ ਆ ਤੇ ਮੇਰਾ ਵੀਰ ਇਹਨੂੰ ਹੁਣ ਸੀਮਨ ਲਵਾਈਏ ਚੰਗਾ ਜਾਂ ਜੰਪ ਕਰਾਉਣਾ ਜੰਪ। ਅਡਰ ਉਡਰ ਬਹੁਤ ਤਗੜਾ ਕੱਢੀ ਖੜੀ ਆ ਹਨਾ। ਆ ਵੀ ਦੋਸਤੋ ਝੋਟੀ ਆ ਬਾਈ ਦੇ ਫਾਰਮ ਦਾ ਹਾਰ ਸ਼ਿੰਗਾਰ ਆ। ਇਹ ਫਿਰ ਦੂਸਰਾ ਨਹੀਂ ਸੀਐਮ ਸਾਹਿਬ ਆਪਣਾ, ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਆ?
ਇਹਦੀ ਮਾਂ ਥੱਲੇ ਭਾਜੀ ਤਕਰੀਬਨ ਕੀ 5 ਨਜ਼ਰ 6 ਮਹੀਨੇ ਕੱਟੀ ਸਾਂਭੀ, ਮੁੜ ਕੇ ਮਾਂ ਇਹਦੀ ਵੇਚਤੀ ਸੀਗੀ।
ਠੀਕ। ਇਹਦਾ ਇੱਕ ਵਾਰੀ ਅਡਰ ਵਿਖਾਈ ਯਾਰ, ਅਡਰ ਵੇਖ ਕੇ ਤਾਂ ਇਹ ਵੀ ਤੁਸੀਂ ਦਰਸ਼ਕੋ ਕਹੋਗੇ ਵਾਕਿਆ ਐ ਨੂੰ ਕਰੀ ਮਾੜਾ ਜਿਹਾ।
ਚਲੋ ਤੇ
ਆਉਣ ਵਾਲੇ ਸਮੇਂ ਦਾ ਬਾਈ ਦੇ ਫਾਰਮ ਦਾ ਇਹ ਹਾਰ ਸ਼ਿੰਗਾਰ ਬਣਨ ਵਾਲੀਆਂ ਚੀਜ਼ਾਂ ਦੋਸਤੋ। ਸੋ ਆ ਵੀ ਝੋਟੀ ਦੇਖ ਸਕਦੇ ਆ, ਦੋ ਦੰਦ ਹੋ ਗਈ ਆ ਵੀ ਝੋਟੀ ਹਨਾ, 2 ਦੇ 2.5 ਸਾਲ ਦੀ ਹੋ ਗਈ ਆ।
ਹੂੰ
ਇਹਨੂੰ ਹੁਣ ਬਣਾ ਦੇਣਾ ਆਪਾਂ, ਇਹ ਬਾਈ ਦੇ ਫਾਰਮ ਤੇ ਆਪਾਂ ਹੀਰਾ ਛੱਡਿਆ ਸੀ, ਕਰਿਓ ਚੈੱਕ ਇਹਦੇ ਥਣ। ਯਾਰ ਇਹ ਦੁੱਧ ਤਾਂ ਐ ਬਣਾਈ ਲਾਈ ਬੈਠੀ ਥੱਲੇ ਲੇਟੀ ਚ ਬਣਾਈ ਬੈਠੀ ਜਿਵੇਂ ਗੱਭਣ ਹੁੰਦੀ ਹੈ ਨਾ, ਕਿਤੇ ਫੰਡਰ ਨਾ ਦੁੱਧ ਦੇਣ ਲੱਗ ਪਿਆ, ਆਪਾਂ ਰਿਕਾਰਡ ਇੱਕ ਨਵਾਂ ਹੀ ਕਾਇਮ ਕਰ ਦੇਣਾ ਇੱਥੇ ਬੈਠਿਆਂ ਨੇ।
ਹੂੰ
ਇਧਰ ਓਏ। ਸੋ ਆਹ ਦੇਖ ਸਕਦੇ ਤੁਸੀਂ ਦੋਸਤੋ, ਬਹੁਤ ਨਜਾਇਜ਼ ਚੰਗਾ ਅਡਰ ਇਹਦਾ। ਤੇ ਆਹ ਤੁਸੀਂ ਮੱਝ ਦੇਖ ਲਓ ਮਿੱਤਰੋ, ਇਹਦੇ ਅਡਰ ਦੇ ਉੱਪਰ ਤੁਸੀਂ ਆਹ ਵੇਨਸ ਵੇਖ ਲਓ ਬਾਈ, ਆਹ ਜਿਹੜੀਆਂ ਆਹ ਤਾਂ ਜਿਹੜੀ ਇਹਦੇ ਮੰਨ ਲਓ ਮਿਲਕ ਵੇਨ ਹੈ ਤਾਂ ਐ ਆ ਜਿਵੇਂ ਚਾਰ ਦਾ ਪੈਪ ਨਹੀਂ ਨੱਪਿਆ ਹੁੰਦਾ ਸੀਐਮ ਹਨਾ, ਇਹੋ ਜੀ ਲੱਗੀ ਹੋਈ ਆ।
ਹੂੰ
ਇਹੋ ਜਿਹੀਆਂ ਮੱਝਾਂ ਦੇ ਬੱਚਿਆਂ ਨੇ ਗਾਂ ਚੰਗਾ ਦੁੱਧ ਦੇਣਾ। ਆਹ ਦੇਖੋ ਨਾੜਾਂ ਕਰ ਲਓ ਚੈੱਕ, ਕਹਿਣ ਦੀਆਂ ਗੱਲਾਂ ਨਹੀਂ ਦੋਸਤੋ, ਆਹ ਨਾੜਾਂ ਨਾੜਾਂ ਨਾਲ ਭਰਿਆ ਪਿਆ ਅਡਰ ਇਹਦਾ। ਤੇ ਆਹ ਇਹਦਾ ਬੱਚਾ ਲਿਆ ਆਪਾਂ, ਸਿੰਗ ਇਹਨੇ ਵੀ ਆ ਕੋਕੇ ਜੜੇ ਪਏ ਆ, ਬਹੁਤ ਚੰਗਾ ਕੱਟਾ। ਤੇ ਇਹ ਮੈਂ ਵੀਡੀਓ ਤਾਂ ਸ਼ੂਟ ਕਰ ਲਈ ਸੀ ਦੋਸਤੋ, ਕਈਆਂ ਦੇ ਮਨ ਦੇ ਵਿੱਚ ਵਹਿਮ ਭੁਲੇਖੇ ਹੋਣੇ ਉਹ ਨਿਕਲ ਜਾਣਗੇ। ਤੇ ਚੰਗੀ ਕੀਮਤ ਦਾ ਸਾਹਣ ਬਣਨ ਵਾਲਾ ਆਉਣ ਵਾਲੇ ਸਮੇਂ ਦੇ ਵਿੱਚ। ਦੰਦਾਂ ਤੋਂ ਤਾਂ ਮੇਰੇ ਹਿਸਾਬ ਨਾਲ ਖੀਰਾ ਹੀ ਆ ਹਜੇ ਨਾ।
ਹੂੰ।
ਤੇ ਆ ਸੀਗਾ ਬਾਈ ਦਾ ਫਾਰਮ, ਬਹੁਤ ਹੀ ਵਧੀਆ। ਇਹਦੀ ਜ਼ਬਾਨ ਜਬੂਨ ਦਿਖਾ ਦੇ ਮਾੜੀ ਜੀ, ਮੂੰਹ ਪੱਟ ਲੂਗਾ?
ਫੜਾ ਲੈਂਦਾ ਮੂੰਹ ਤਾਂ।
ਫੜਾ ਲੈਂਦਾ, ਬਾਕੀ ਠੰਡਾ ਸੀਲ ਆ। ਲਓ ਵੀ ਮਿੱਤਰੋ, ਖੀਰਾ ਵਾ ਬਿਲਕੁਲ ਤੇ ਜ਼ਬਾਨ ਕਰ ਲਓ ਚੈੱਕ। ਆ ਵੀ ਇਹ ਤੇ ਫਿਰ ਤੂੰ ਮੂੰਹ ਮਾਂ ਚ ਪਾਉਂਦਾ ਰਿਹਾ ਹੋਏਗਾ ਕੁਛ, ਹਨਾ?
ਪਾਉਂਦੇ ਰਹੇ।
ਠੀਕ ਆ, ਇਹ ਗੱਲਾਂ ਨਹੀਂ ਦੋਸਤੋ ਲੱਭਦੀਆਂ ਜਿਹੜੀਆਂ ਆ ਚੀਜ਼ਾਂ। ਸੋ ਇਹ ਜੇ
ਸਾਡੇ ਮਤਲਬ ਵੱਡੇ ਡੰਗਰ ਵੀ ਇੱਕ ਦੋ ਵਿੱਚੋਂ ਮੂੰਹ ਫੜਾ ਲੈਂਦੇ ਆ।
ਠੀਕ ਆ। ਗੱਲ ਪਤਾ ਕੀ ਆ ਸੀਐਮ ਸਾਹਿਬ, ਜਿਵੇਂ ਹੁਣ ਠੰਡਾ ਸੀਲ ਆ ਇਹ, ਇਹਦੇ ਗਾਂਹ ਬੱਚਿਆਂ 'ਚ ਵੀ ਗੁਣ ਆਉਣੇ ਆ।
ਹਾਂਜੀ ਹਾਂਜੀ।
ਇਹ ਚੀਜ਼ਾਂ ਜਿਵੇਂ ਮਾਂ ਠੰਡੀ ਸੀਲ ਆ।
ਇਹਨਾਂ ਨਿੱਕੇ ਨਿੱਕੇ ਬੱਚੇ ਦਾ ਐ ਮੂੰਹ ਫੜ ਕੇ ਗੁੜ ਦੇਣ ਲੱਗ ਪੈਂਦੇ ਆ, ਹੌਲੀ ਹੌਲੀ ਵੇਖ ਲਓ, ਆਹ ਕੱਟਾ ਕਿੱਡਾ ਹੋ ਗਿਆ, 2-2.5 ਸਾਲਾਂ ਦਾ ਹੋ ਗਿਆ, ਮਤਲਬ ਡੇਢ ਕੁ ਦਾ ਹੋਇਆ, ਇਹ 1.5 ਕੁ ਸਾਲ ਦਾ ਹੋ ਗਿਆ।
ਡੇਢ 20, ਪੌਣੇ ਕੁ 2 ਸਾਲ ਦਾ ਹੋ ਗਿਆ।
ਇੰਨੇ ਕੁ ਦਾ ਹੋਊਗਾ। ਤੇ ਵੇਖ ਲਓ ਹਲੇ ਕੱਟਾ ਇੱਕ ਹਿਸਾਬ ਦਾ ਮੰਨ ਲਓ ਕਿਸੇ ਨੂੰ ਮੂੰਹ ਨਾ ਫੜਾਵੇ।
ਸਹੀ ਗੱਲ।
ਹਲੇ ਵੀ ਅਸੀਂ ਐਂ ਹੀ ਮੂੰਹ ਫੜ ਲੈਂਦੇ ਆ।
ਸਹੀ ਗੱਲ, ਕੋਈ ਸ਼ੱਕ ਨਹੀਂ ਵੱਡੇ ਵੀਰ। ਸੋ ਇਹ ਸੀਗਾ ਨਗੀਨਾ ਬਾਈ ਦੇ ਫਾਰਮ ਦਾ। ਦੋਸਤੋ, ਕਿੱਦਾਂ ਲੱਗੀ ਵੀਡੀਓ ਜਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਤੁਹਾਨੂੰ ਵਾਰ-ਵਾਰ ਕਹੀਦਾ, ਰਿਕੁਐਸਟ ਕਰੀਦੀ ਆ। ਧੰਨਵਾਦ ਸੱਜਣੋ।